ਲਗਭਗ ਹਰ ਕਿਸਾਨ ਨੈਮਾਟੋਡਸ ਦੀ ਸਮੱਸਿਆ ਨਾਲ ਜੂਝ ਰਿਹਾ ਹੈ। ਇਹ ਸੂਖਮ, ਅਦ੍ਰਿਸ਼ ਕੀਟ ਮਿੱਟੀ ਦੇ ਥੱਲੇ ਚੁੱਪਚਾਪ ਪੌਦਿਆਂ ਦੀ ਜੜ੍ਹਾਂ ਤੇ ਹਮਲਾ ਕਰਦੇ ਹਨ ਅਤੇ ਫਸਲ ਦੀ ਨੀਂਹ ਨੂੰ ਕਮਜ਼ੋਰ ਕਰ ਦਿੰਦੇ ਹਨ। ਸਾਫ਼ ਲੱਛਣ ਨਾ ਹੋਣ ਕਰਕੇ ਇਹਨਾਂ ਦੇ ਨੁਕਸਾਨ ਨੂੰ ਅਕਸਰ ਪੋਸ਼ਕ ਤੱਤਾਂ ਦੀ ਕਮੀ ਜਾਂ ਉੱਲੀ ਰੋਗ ਸਮਝ ਲਿਆ ਜਾਂਦਾ ਹੈ। ਨੈਮਾਟੋਡਸ ਤੋਂ ਪ੍ਰਭਾਵਿਤ ਜੜ੍ਹਾਂ ਪੋਸ਼ਕ ਤੱਤ ਅਤੇ ਪਾਣੀ ਸਹੀ ਤੋਂ ਨਹੀਂ ਲੈ ਪਾਉਂਦੇ। ਇਹ ਕੀਟ ਜੜ੍ਹਾਂ ਵਿੱਚ ਮੋਰੀ ਕਰਕੇ ਉੱਲੀ ਨੂੰ ਅੰਦਰ ਜਾਣ ਦਾ ਰਾਹ ਬਣਾ ਦਿੰਦੇ ਹਨ, ਜਿਸ ਦਾ ਅਸਰ ਜੜ੍ਹ ਤੋਂ ਲੈ ਕੇ ਫਲ ਤੱਕ ਦਿਸਦਾ ਹੈ। ਇਸ ਲਈ ਸਾਨੂੰ ਜੜ੍ਹਾਂ ਤੇ ਖਾਸ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਮਜ਼ਬੂਤ ਜੜ੍ਹ ਦੇ ਨਾਲ ਹੀ ਮਿਲਦਾ ਹੈ ਸਿਹਤਮੰਦ ਪੌਦਾ ਅਤੇ ਭਰਪੂਰ ਪੈਦਾਵਾਰ। ਲੁਕੇ ਹੋਏ ਨੈਮਾਟੋਡਸ ਤੋਂ ਆਪਣੀ ਫਸਲ ਦੀ ਰੱਖਿਆ ਦੇ ਲਈ ਬਾਇਰ ਲਿਆਇਆ ਹੈ ਵੇਲਮ ਪ੍ਰਾਈਮ, ਇੱਕ ਕ੍ਰਾਂਤੀਕਾਰੀ ਨੈਮਾਟੀਸਾਈਡ ਜੋ ਤੁਹਾਡੀ ਫਸਲ ਨੂੰ ਜੜ੍ਹ ਤੋਂ ਲੈ ਕੇ ਫਲ ਤੱਕ ਸੁਰੱਖਿਆ ਦਿੰਦਾ ਹੈ। ਇਹ ਨੈਮਾਟੋਡਸ ਨੂੰ ਤੇਜ਼ੀ ਨਾਲ ਰੋਕਦਾ ਹੈ, ਜੜ੍ਹਾਂ ਨੂੰ ਸੁਰੱਖਿਅਤ ਰੱਖਦਾ ਹੈ ਅਤੇ ਪੌਦੇ ਨੂੰ ਮਜ਼ਬੂਤ ਬਣਾਉਂਦਾ ਹੈ, ਤਾਂ ਕਿ ਮਿਲੇ ਬਿਹਤਰ ਫਸਲ ਬੜ੍ਹੋਤਰੀ ਅਤੇ ਵੱਧ ਪੈਦਾਵਾਰ। ਬਾਇਰ ਦਾ ਵੇਲਮ ਪ੍ਰਾਈਮ, ਨੈਮਾਟੋਡਸ ਅਦ੍ਰਿਸ਼ ਹੈ, ਅਪਰਾਜਿਤ ਨਹੀਂ। ਇਸਤੇਮਾਲ ਤੋਂ ਬਾਅਦ ਜਿਵੇਂ ਹੀ ਨੈਮਾਟੋਡਸ ਵੇਲਮ ਪ੍ਰਾਈਮ ਦੇ ਸੰਪਰਕ ਵਿੱਚ ਆਉਂਦੇ ਹਨ, ਇਹ ਉਹਨਾਂ ਦੀ ਊਰਜਾ ਉਤਪਾਦਨ ਪ੍ਰਕਿਰਿਆ ਵਿੱਚ ਰੁਕਾਵਟ ਪੈਦਾ ਕਰਦਾ ਹੈ, ਜਿਸ ਨਾਲ ਉਹ ਕੁਝ ਹੀ ਮਿੰਟਾਂ ਵਿੱਚ ਅਕਿਰਿਆਸ਼ੀਲ ਹੋ ਕੇ ਖਤਮ ਹੋ ਜਾਂਦੇ ਹਨ। ਇਹ ਅੰਡਿਆਂ ਵਿੱਚੋਂ ਲਾਰਵਾ ਨਿਕਲਣ ਤੋਂ ਵੀ ਰੋਕਦਾ ਹੈ, ਜਿਸ ਨਾਲ ਭਵਿੱਖ ਵਿੱਚ ਸੰਕਰਮਣ ਰੁਕਦਾ ਹੈ ਅਤੇ ਫਸਲ ਬਣਦੀ ਹੈ ਹੋਰ ਵੀ ਮਜ਼ਬੂਤ ਅਤੇ ਸਿਹਤਮੰਦ। ਨੀਂਹ ਤੋਂ ਸ਼ੁਰੂ ਹੋਈ ਇਹ ਸੁਰੱਖਿਆ ਦਿੰਦੀ ਹੈ ਸਿਹਤਮੰਦ ਜੜ੍ਹ, ਤਾਕਤਵਰ ਪੌਦਾ ਅਤੇ ਬਿਹਤਰ ਫਲ। ਨੇਮਾਟੋਡਸ ਉੱਤੇ ਪੂਰੇ ਨਿਯੰਤਰਣ ਦੇ ਲਈ ਸੁਰੱਖਿਆ ਦੀ ਸ਼ੁਰੂਆਤ ਜੜ੍ਹਾਂ ਤੋਂ ਹੋਣੀ ਚਾਹੀਦੀ ਹੈ, ਚਾਹੇ ਇਸ ਨੂੰ ਡ੍ਰੈਂਚ ਨਾਲ ਦਿੱਤਾ ਜਾਵੇ ਜਾਂ ਡ੍ਰਿਪ ਸਿੰਚਾਈ ਦੇ ਨਾਲ। ਇਹ ਮਿੱਟੀ ਵਿੱਚ ਡੂੰਘਾਈ ਤੱਕ ਪਹੁੰਚਦਾ ਹੈ ਅਤੇ ਫਸਲ ਨੂੰ ਨੁਕਸਾਨ ਪਹੁੰਚਾਉਣ ਤੋਂ ਪਹਿਲੇ ਹੀ ਲੁਕੇ ਹੋਏ ਨੈਮਾਟੋਡਸ ਦਾ ਸਫਾਇਆ ਕਰ ਦਿੰਦਾ ਹੈ। ਇਸਤੇਮਾਲ ਤੋਂ ਪਹਿਲੇ ਮਿੱਟੀ ਨੂੰ ਹਲਕਾ ਗਿੱਲਾ ਕਰ ਲਓ। ਪ੍ਰਤੀ ਏਕੜ 500 ਮਿਲੀਲੀਟਰ ਵੇਲਮ ਪ੍ਰਾਈਮ ਨੂੰ ਜ਼ਰੂਰੀ ਮਾਤਰਾ ਵਿੱਚ ਪਾਣੀ ਦੇ ਨਾਲ ਮਿਲਾਓ। ਡ੍ਰੈਂਚ ਸਿੰਚਾਈ ਦੇ ਲਈ ਘੋਲ ਨੂੰ ਪੌਦੇ ਦੇ ਚਾਰੇ ਪਾਸੇ ਸਮਾਨ ਰੂਪ ਨਾਲ ਪਾਓ ਤਾਂ ਕਿ ਜੜ੍ਹਾਂ ਦਾ ਖੇਤਰ ਪੂਰੀ ਤਰ੍ਹਾਂ ਕਵਰ ਹੋਵੇ। ਡ੍ਰਿਪ ਸਿੰਚਾਈ ਦੇ ਲਈ ਡ੍ਰਿਪਸ ਨੂੰ ਪੌਦਿਆਂ ਦੀ ਜੜ੍ਹਾਂ ਦੇ ਕੋਲ ਰੱਖੋ ਤਾਂ ਕਿ ਘੋਲ ਸਮਾਨ ਰੂਪ ਨਾਲ ਪਹੁੰਚੇ। ਇਸਤੇਮਾਲ ਤੋਂ ਬਾਅਦ ਹਲਕੀ ਸਿੰਚਾਈ ਕਰੋ ਤਾਂ ਕਿ ਵੇਲਮ ਪ੍ਰਾਈਮ ਜੜ੍ਹਾਂ ਦੇ ਖੇਤਰ ਵਿੱਚ ਚੰਗੀ ਤਰ੍ਹਾਂ ਫੈਲੇ ਅਤੇ ਮਿਲੇ ਵੱਧ ਤੋਂ ਵੱਧ ਸੁਰੱਖਿਆ ਅਤੇ ਲੰਬੇ ਸਮੇਂ ਤੱਕ ਅਸਰ। ਇਹ ਤੈਅ ਕਰਦਾ ਹੈ ਕਿ ਤੁਹਾਡੀ ਫਸਲ ਦੀ ਸ਼ੁਰੂਆਤ ਮਜ਼ਬੂਤੀ ਨਾਲ ਹੋਵੇ, ਜਿਸ ਨਾਲ ਮਿਲੇ ਸਿਹਤਮੰਦ ਅਤੇ ਭਰਪੂਰ ਪੈਦਾਵਾਰ। ਵੇਲਮ ਪ੍ਰਾਈਮ ਦੇ ਫਾਇਦੇ।
ਵੇਲਮ ਪ੍ਰਾਈਮ ਦਿੰਦਾ ਹੈ ਮੁੱਖ ਸੂਤਰ ਕ੍ਰਿਮੀਆਂ ਦੀ ਤੇਜ਼, ਅਸਰਦਾਰ ਅਤੇ ਲੰਬੀ ਮਿਆਦ ਤੱਕ ਰੋਕਥਾਮ। ਇਸ ਵਿੱਚ ਹੈ ਆਪਰੇਟਰ ਅਤੇ ਵਾਤਾਵਰਣ ਦੇ ਲਈ ਇੱਕ ਚਮਤਕਾਰੀ ਸੁਰੱਖਿਆ ਸਰੂਪ। ਦਿੰਦਾ ਹੈ ਬਹੁਤ ਘੱਟ ਮਾਤਰਾ ਵਿੱਚ ਇਸਤੇਮਾਲ ਕਰਨ ਤੇ ਬੇਮਿਸਾਲ ਅਸਰਕਾਰਕਤਾ। ਇਸਤੇਮਾਲ ਵਿੱਚ ਸਭ ਤੋਂ ਉੱਚ ਅਨੁਕੂਲਤਾ ਅਤੇ ਸੁਵਿਧਾਜਨਕ ਫਸਲ ਪ੍ਰਬੰਧਨ। ਦੁਨੀਆ ਭਰ ਵਿੱਚ ਵਿਕਰੀ ਯੋਗਿਅਤਾ ਅਤੇ ਵਿਆਪਕ ਰੂਪ ਨਾਲ ਸਥਾਪਿਤ MRL IT। ਦਿੰਦਾ ਹੈ ਫਾਇਦੇਮੰਦ ਅਤੇ ਟਿਕਾਊ ਪ੍ਰਬੰਧਨ। ਬਾਇਰ ਵੈਲਮ ਪ੍ਰਾਈਮ ਦੇ ਨਾਲ ਤੁਹਾਡੀ ਫਸਲ ਜੜ੍ਹ ਤੋਂ ਲੈ ਕੇ ਫਲ ਤੱਕ ਸੁਰੱਖਿਅਤ ਹੈ। ਪਾਓ ਮਜ਼ਬੂਤ ਜੜ੍ਹਾਂ, ਸਿਹਤਮੰਦ ਪੌਦੇ ਅਤੇ ਬਿਹਤਰ ਪੈਦਾਵਾਰ ਨੈਮਾਟੋਡਸ ਨਿਯੰਤਰਣ ਦੇ ਇਸ ਸਹੀ ਸਮਾਧਾਨ ਦੇ ਨਾਲ। ਬਾਇਰ ਦਾ ਵੇਲਮ ਪ੍ਰਾਈਮ। ਨੈਮਾਟੋਡਸ ਅਦ੍ਰਿਸ਼ ਹੈ, ਅਪਰਾਜਿਤ ਨਹੀਂ। QR ਨੂੰ ਸਕੈਨ ਕਰੋ ਅਤੇ ਬਾਇਰ ਫਾਰਮਰਾਈਜ਼ ਐਪ ਡਾਊਨਲੋਡ ਕਰੋ, ਕਿਉਂਕਿ ਸਕੈਨ ਕਰੋਗੇ ਤੇ ਫਾਇਦੇ 'ਚ ਰਹੋਗੇ। ਵਧੇਰੇ ਜਾਣਕਾਰੀ ਦੇ ਲਈ ਹੈਲੋ ਬਾਇਰ ਟੋਲ ਫ੍ਰੀ ਹੈਲਪਲਾਈਨ 1800 120 4049 ਤੇ ਕਾਲ ਕਰੋ।